ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਕਿਸਾਨਾਂ ਦੇ ਆਗੂ ਨੇ ਹਰਿਆਣੇ ਤੋਂ Gurnam Singh Chaduni ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਹਨਾਂ ਨੇ ਵਿਧਾਨ ਸਭਾ ਦੀ ਹਰਿਆਣਾ ਦੀਆਂ ਨੱਬੇ ਸੀਟਾਂ ਦੇ ਉੱਤੇ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ, ਜਿਹਦੇ ਨਾਲ ਸਾਡੀ ਗੱਲਬਾਤ ਹੋਈ ਹੈ ਚੜੂਨੀ ਸਾਹਿਬ ਦੇ ਨਾਲ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸੋ ਚੜੂਨੀ ਸਾਹਿਬ, ਜਿੱਥੇ ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਵੀ ਅਸੀਂ ਹਰਿਆਣੇ ਦੇ ਵਿਧਾਨ ਸਭਾ ਦੀਆਂ ਨੱਬੇ ਨੱਬੇ ਸੀਟਾਂ ਦੇ ਉੱਤੇ ਚੋਣਾਂ ਲੜਾਂਗੇ, ਤੇ ਪਹਿਲਾਂ ਵੀ ਆਪਾਂ ਦੇਖਿਆ ਕਿ ਜਿਵੇਂ ਪੰਜਾਬ ਦੇ ਵਿੱਚ ਵੀ ਚੋਣਾਂ ਲੜੀਆਂ ਸੀ ਕਿਸਾਨਾਂ ਵੱਲੋਂ, ਪਰ ਰਿਜ਼ਲਟ ਇੰਨੇ ਨਹੀਂ ਵਧੀਆ ਆਏ। ਹੁਣ ਕਿਵੇਂ ਲੱਗਦਾ ਵੀ ਕੀ ਤੁਸੀਂ ਅਜਿਹੀ ਰਣਨੀਤੀ ਬਣਾਈ ਹੈ ਜੋ ਹਰਿਆਣੇ ਦੇ ਵਿੱਚ ਇੱਕ ਜਿੱਤ ਹਾਸਲ ਹੋ ਸਕਦੀ ਹੈ ਕਿਸਾਨਾਂ ਦੀ? ਜੀ
ਦੇਖੋ, ਜਦੋਂ ਕੋਈ ਨਵਾਂ ਨਵਾਂ ਪੌਦਾ ਆਪਾਂ ਲਾਉਂਦੇ ਆ ਨਾ ਉਹਨੂੰ ਫਲਦੇ ਆ ਫੁੱਲਦੇ ਆ ਟਾਈਮ ਲੱਗਦਾ, ਉਹ ਪਹਿਲੇ ਸਾਲ ਫਲ ਨਹੀਂ ਦਿੰਦਾ।
ਜੀ,
ਤੇ ਇਸੇ ਤਰ੍ਹਾਂ ਜਿਹੜਾ ਹੈ ਅਸੀਂ ਪਾਰਟੀ ਬਣਾਈ ਹੈ, ਪਾਰਟੀ ਦਾ ਗ੍ਰਾਫ ਹੌਲੀ ਹੌਲੀ ਵਧੇਗਾ। ਇੱਕ ਚੀਜ਼, ਦੂਜੀ ਚੀਜ਼ ਇਹ ਹੈ ਕਿ ਵੀ ਪੰਜਾਬ ਦੇ ਵਿੱਚ ਜਿਹੜਾ ਹੈ ਜੇ ਐਸ ਕੇ ਐਮ ਅੰਦੋਲਨ ਸਮਝ ਕੇ, ਇਹਨੂੰ ਵੋਟ ਦਾ ਅੰਦੋਲਨ ਸਮਝ ਕੇ ਲੜਦੀ ਤੇ ਪੰਜਾਬ 'ਚ ਸੌ ਸੀਟਾਂ ਹੋਣੀਆਂ ਸੀ।
ਜੀ
ਸਾਨੂੰ ਆਪਣੇ ਮਾਰਦੇ ਨੇ ਇਹ ਇਹ ਜਾਂ ਤੇ ਬੁੱਧੀਹੀਨ ਹੁੰਦੇ ਨੇ ਜਿਹੜੇ ਕਹਿੰਦੇ ਨੇ ਵੀ ਐ ਰਾਜਨੀਤਿਕ ਰਹਿਣਾ ਚਾਹੀਦਾ ਹੈ ਜਾਂ ਕਿਸੇ ਪਾਰਟੀ ਦੇ ਨਾਲ ਜੁੜੇ ਹੋਏ ਨੇ। ਠੀਕ ਹੈ, ਜਿੱਥੇ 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 ਕਾਨੂੰਨ ਬਣਦੇ ਨੇ ਉਸ ਕਾਨੂੰਨਾਂ ਦੇ ਵਿੱਚ ਸਾਡੀ ਵਕਾਲਤ ਕਰਨ ਵਾਲਾ ਕੋਈ ਨਹੀਂ। ਆਪਾਂ ਕਹਿੰਦੇ ਕਾਨੂੰਨ ਤੇ ਬਣਾਓ ਤੁਸੀਂ, ਅਸੀਂ ਸੜਕ ਤੇ ਲੜ ਕੇ ਫਿਰ ਉਹਨਾਂ ਨੂੰ ਠੀਕ ਕਰਾਵਾਂਗੇ।
ਜੀ
ਇਹ ਕੋਈ ਤਰੀਕਾ ਹੈ ਕਿ ਪਿਛਲੇ ਜਿਹੜਾ ਹੈ ਆਪਾਂ ਜਿੰਨਾ ਵੱਡਾ ਅੰਦੋਲਨ ਲੜਿਆ, ਇਦੋਂ ਅੱਧਾ ਤੇ ਕੋਈ ਹੋ ਨਹੀਂ ਸਕਦਾ। ਸਾਢੇ ਸੱਤ ਸੌ ਬੰਦੇ ਮਰਾਉਣ ਤੋਂ ਬਾਅਦ ਵੀ ਫਿਰ ਕਿਉਂ ਬੈਠੇ ਨੇ ਸੜਕ ਤੇ?
ਜੀ
ਸਾਡੀ ਗੱਲ ਨਹੀਂ ਮੰਨੀ, ਕਿਉਂ ਬੈਠੇ ਨੇ ਸੜਕ ਤੇ ਫਿਰ?
ਪਰ ਉਹਨਾਂ ਵੱਲੋਂ ਕਿਹਾ ਜਾਂਦਾ ਵੀ ਸਿਆਸਤ ਤਾਂ ਇੱਕ ਹੋਰ ਚੀਜ਼ ਹੈ, ਕਿਸਾਨੀ ਇੱਕ ਹੋਰ ਚੀਜ਼ ਹੈ, ਵੀ ਸਿਆਸਤ ਤੇ ਕਿਸਾਨੀ ਇਕੱਠੇ ਨਹੀਂ ਕਰਨੀ ਚਾਹੀਦੀ, ਉਹਨਾਂ ਨੇ ਕਿਹਾ ਜੀ।
ਜਾਂ ਤੇ ਜਾਂ ਬਿਲਕੁਲ ਗਲਤ, ਬਿਲਕੁਲ ਗਲਤ। ਇਹ ਜਿਹੜਾ ਹੈ ਇਹ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਏਜੰਟ ਨੇ ਉਹਨਾਂ ਦੀ ਭਾਸ਼ਾ ਹੈ। ਕਿਉਂ? ਇਸ ਕਰਕੇ ਹੈ ਕਿ ਜਿਹੜੇ ਸਾਡੇ ਵਿੱਚ ਕਿਸਾਨ ਬਣ ਕੇ ਆ ਜਾਂਦੇ ਨੇ ਜਦੋਂ ਅਸੀਂ ਅੰਦੋਲਨ ਕਰ ਰਹੇ ਹੁੰਦੇ ਆ, ਤੇ ਜਦੋਂ ਅਸੀਂ ਇਲੈਕਸ਼ਨ ਲੜਦੇ ਆ, ਉਹੀ ਰਾਜਨੀਤਿਕ ਪਾਰਟੀਆਂ ਦੇ ਬੰਦੇ ਫਿਰ ਕਹਿੰਦੇ ਨਹੀਂ ਇਲੈਕਸ਼ਨ ਨਹੀਂ ਲੜਨਾ ਚਾਹੀਦਾ, ਇਸ ਵਾਸਤੇ ਥੋੜ੍ਹੇ ਆਏ ਸੀ ਅੰਦੋਲਨ ਦੇ ਵਿੱਚ ਵੀ ਇਲੈਕਸ਼ਨ ਲੜਾਂਗੇ।
ਜੀ,
ਨਾ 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 ਨਾ, ਕਿਉਂ? ਉਹ ਉਸ ਪਾਰਟੀ ਜਿਹੜੀ ਪਾਰਟੀ ਨਾਲ ਲੱਗੇ ਹੋਏ ਨੇ, ਇਹ ਤੇ ਸਿੱਧਾ ਉਸ ਪਾਰਟੀ ਨੂੰ ਨੁਕਸਾਨ ਹੁੰਦਾ ਹੈ। ਫਰਜ਼ ਕਰੋ ਆਪਾਂ ਅੰਦੋਲਨ ਲੜ ਰਹੇ ਸੀ, ਉਸ ਅੰਦੋਲਨ ਦੇ ਨਾਲ ਬੀਜੇਪੀ ਦਾ ਨੁਕਸਾਨ ਹੋ ਰਿਹਾ ਸੀ, ਕਾਂਗਰਸ ਦਾ ਫਾਇਦਾ ਹੋ ਰਿਹਾ ਸੀ।
ਜੀ
ਤੇ ਜੇ ਆਪਾਂ ਅੰਦੋਲਨ ਚੋਂ ਆ ਕੇ ਇਹ ਕਹਿਣਾ ਸ਼ੁਰੂ ਕਰਤਾ ਵੀ ਆਪਾਂ ਹੁਣ ਇਲੈਕਸ਼ਨ ਲੜਾਂਗੇ, ਤੇ ਕਾਂਗਰਸ ਕਹਿੰਦੀ ਨਹੀਂ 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 ਇਲੈਕਸ਼ਨ 'ਚ ਨਹੀਂ ਆਉਣਾ ਚਾਹੀਦਾ। ਕਿਉਂ? ਫਿਰ ਕਾਂਗਰਸ ਦਾ ਨੁਕਸਾਨ ਹੋ ਜਾਏਗਾ।
ਤੇ ਇਸ ਕਰਕੇ ਜਿਹੜੀ ਰਾਜਨੀਤਿਕ ਪਾਰਟੀਆਂ ਹੈ ਉਹ ਸਾਨੂੰ ਡੰਗਰਾਂ ਵਾਂਗੂ ਹੱਕਦੀਆਂ ਨੇ। ਅਸੀਂ ਉਹਨਾਂ ਦੇ ਅਸੀਂ ਉਹਨਾਂ ਦਾ ਭੋਜਨ ਆ ਉਹ ਸਾਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਨੇ।
ਜੀ,
ਇਹ ਦੂਜੀ ਗੱਲ, ਜੇ ਕੋਈ ਕ੍ਰਾਂਤੀਕਾਰੀ ਸੱਤਾ ਦੇ ਵਿੱਚ ਆ ਗਿਆ ਤੇ ਉਹਨੇ ਕੰਮ ਕਰਕੇ ਦਿਖਾਤਾ, ਤੇ ਫਿਰ ਅਗਲਾ ਇਲੈਕਸ਼ਨ ਜਿਹੜਾ ਆਏਗਾ ਉਹਦੇ ਚ ਲੋਕ ਦੇਖਣਗੇ ਵੀ ਇਹਨਾਂ ਚੋਂ ਉਸ ਕ੍ਰਾਂਤੀਕਾਰੀ ਦਾ ਕੰਮ ਠੀਕ ਸੀ ਜਾਂ ਇਹ ਜਿਹੜਾ ਖਾਨਦਾਨੀ ਨੇਤਾ ਹੈ ਇਹਦਾ ਕੰਮ ਠੀਕ ਸੀ। ਤੇ ਉਸ ਆਦਾ ਅਗਲਾ ਇਲੈਕਸ਼ਨ ਜਿਹੜਾ ਹੈ ਉਹ ਉਸ ਉਸ ਹਿਸਾਬ ਨਾਲ ਲੜਿਆ ਜਾਏਗਾ। ਇਸ ਕਰਕੇ ਸਾਨੂੰ ਇੰਟਰ ਨਹੀਂ ਕਰਨ ਦਿੰਦੇ।
ਸੋ ਚੜੂਨੀ ਸਾਹਿਬ, ਜਿੱਥੇ ਕਿਸੇ ਪਾਰਟੀ ਰਲ ਮਿਲ ਕੇ ਲੜੋਗੇ ਇਲੈਕਸ਼ਨ ਕਿ ਇਕੱਲੇ ਹੀ ਲੜੋਗੇ ਜੀ?
ਦੇਖੋ, ਅਜੇ ਤੇ ਅਸੀਂ ਅੱਜ ਤੋਂ ਸ਼ੁਰੂਆਤ ਕੀਤੀ ਹੈ, ਪਹਿਲੀ ਪ੍ਰੈਸ ਕਾਨਫਰੰਸ ਅੱਜ ਕੀਤੀ ਹੈ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰ ਰਹੇ ਹਾਂ।
ਜੀ।
ਕੀ ਸਾਡੀ ਕੀ ਲੋਕਾਂ ਦਾ ਰਿਸਪੌਂਸ ਰਹੇਗਾ? ਲੋਕਾਂ ਦਾ ਬਹੁਤ ਚੰਗਾ ਰਿਸਪੌਂਸ ਵੀ ਆ ਸਕਦਾ ਹੈ, ਲੋਕਾਂ ਦਾ ਰਿਸਪੌਂਸ ਨਹੀਂ ਵੀ ਆ ਸਕਦਾ, ਦੋਵੇਂ ਚੀਜ਼ਾਂ ਨੇ। ਤੇ ਜਿੰਨਾ ਰਿਸਪੌਂਸ ਆਏਗਾ ਉਸ ਹਿਸਾਬ ਦੇ ਨਾਲ ਅਸੀਂ ਜਿਹੜਾ ਹੈ ਸਮਝੌਤੇ ਦੇ ਵਿਕਲਪ ਖੁੱਲ੍ਹੇ ਰੱਖੇ ਨੇ। ਬੀਜੇਪੀ ਤੇ ਜੇਜੇਪੀ ਨਾਲ ਸਮਝੌਤਾ ਨਹੀਂ ਕਰਾਂਗੇ ਬਾਕੀ ਕਿਸੇ ਨਾਲ ਵੀ ਹੋਏਗਾ ਤੇ ਉਹ ਵਿਕਲਪ ਖੁੱਲ੍ਹੇ ਨੇ ਜੇ ਇੱਜ਼ਤ ਸੁਦਾ ਹੋਏਗਾ, ਤੇ ਜੇ ਨਹੀਂ ਹੋਏਗਾ ਫਿਰ ਨੱਬੇ ਦੇ ਨੱਬੇ ਸੀਟਾਂ ਤੇ ਖੜੇਗਾ।
ਜੀ, ਜੀ ਜੀ। ਸੋ ਚੜੂਨੀ ਸਾਹਿਬ, ਨਵਦੀਪ ਨੂੰ ਵੀ ਚੋਣਾਂ 'ਚ ਆਉਣ ਲਈ ਕਹੋਗੇ ਵੀ ਉਹ ਲੜੇ ਕਿਸੇ ਸੀਟ ਤੋਂ ਜੀ?
ਨਹੀਂ, ਉਹਦੇ ਨਾਲ ਮੇਰਾ ਤਾਲਮੇਲ ਨਹੀਂ ਹੈ ਜੀ। ਉਹ ਤੇ ਕਹਿੰਦੇ ਸਾਡੇ ਅੰਦੋਲਨ 'ਚ ਜਿਹੜਾ ਹੈ ਅਸੀਂ ਐ ਰਾਜਨੀਤਿਕ, ਸਾਡੇ ਅੰਦੋਲਨ ਦੇ ਵਿੱਚ ਜਿਹੜਾ ਹੈ ਰਾਜਨੀਤਿਕ ਬੰਦਾ ਨਾ ਆਏ, ਇਸ ਕਰਕੇ ਉਹਨਾਂ ਦੇ ਕੰਮ ਜਿਹੜਾ ਉਹ ਕਰ ਰਹੇ ਨੇ ਉਹਦੇ 'ਚ ਮੈਂ ਕੋਈ ਇੰਟਰਫੇਰੈਂਸ ਨਹੀਂ ਕਰਦਾ।
ਸੋ ਜਿੱਦਾਂ ਕਿ ਗੁਰਨਾਮ ਸਿੰਘ ਚੜੂਨੀ ਨੇ ਕਈ ਸਵਾਲ ਖੜੇ ਕੀਤੇ ਨੇ ਮੋਰਚੇ ਨੂੰ ਲੈ ਕੇ ਵੀ, ਤੇ ਉਹਨਾਂ ਨੇ ਕਿਹਾ ਕਿ ਜੇਕਰ ਐਸਕੇਐਮ ਵੋਟਾਂ ਨੂੰ ਲੈ ਕੇ ਗੱਲਬਾਤ ਕਰਦਾ ਤਾਂ ਪੰਜਾਬ ਦੇ ਵਿੱਚ ਸੌ ਦੇ ਕਰੀਬ ਸੀਟਾਂ ਕਿਸਾਨਾਂ ਦੀਆਂ ਆ ਜਾਣੀਆਂ ਚਾਹੀਦੀਆਂ ਸੀਗੀਆਂ। ਤੇ ਉਹਨਾਂ ਕਿਹਾ ਕਿ ਗੱਠਜੋੜ ਦੇਖਾਂਗੇ ਕਿਵੇਂ ਕਰਨਾ, ਹਾਲੇ ਤਾਂ ਸ਼ੁਰੂਆਤ ਹੈ, ਜਦੋਂ ਕੋਈ ਪਾਰਟੀ ਬਣਦੀ ਹੈ ਮਜ਼ਬੂਤ ਹੋਣ ਨੂੰ ਟਾਈਮ ਲੱਗਦਾ। ਹੁਣ ਵੇਖਣਾ ਹੋਵੇਗਾ ਗੁਰਨਾਮ ਸਿੰਘ ਚੜੂਨੀ ਵੱਲੋਂ ਕਿਸ ਨਾਲ ਗੱਠਜੋੜ ਕਰਕੇ ਚੋਣਾਂ ਲੜੀਆਂ ਜਾਂਦੀਆਂ ਨੇ, ਇਕੱਲੇ ਲੜੀਆਂ ਜਾਂਦੀਆਂ ਨੇ, ਹੁਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।